Waheguru ji ਕਾ khalsa, waheguru ਜੀ ਕੀ ਫਤਿਹ। ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਗੁਰੂ ਅਰਜਨ ਪਾਤਸ਼ਾਹ ਜੀ ਪਾਸ ਇੱਕ ਪ੍ਰੇਮੀ ਆਦਮੀ ਆਇਆ। ਉਸਨੇ ਆਣ ਕੇ ਗੁਰੂ ਸਾਹਿਬ ਅੱਗੇ ਬੇਨਤੀ ਕੀਤੀ, ਸਤਿਗੁਰੂ ਜੀ, ਮੈਨੂੰ ਆਪਣਾ ਸਿੱਖ ਬਣਾ ਲਓ। ਸਤਿਗੁਰਾਂ ਜੀ ਨੇ ਕਿਹਾ, ਸਿੱਖ ਬਣਨਾ ਬੜਾ ਔਖਾ ਹੈ। ਪਰ ਉਹ ਪ੍ਰੇਮੀ ਆਦਮੀ ਵਾਰ-ਵਾਰ ਸਤਿਗੁਰਾਂ ਅੱਗੇ ਬੇਨਤੀ ਕਰਨ ਲੱਗਾ। ਸਤਿਗੁਰਾਂ ਜੀ ਨੇ ਕਿਹਾ, ਚੰਗਾ, ਫਿਰ ਪਹਿਲਾਂ ਸਾਡਾ ਇੱਕ ਕੰਮ ਕਰ, ਫਿਰ ਤੈਨੂੰ ਸਿੱਖ ਬਣਾਵਾਂਗੇ। ਉਹ ਪ੍ਰੇਮੀ ਆਦਮੀ ਕਹਿਣ ਲੱਗਾ, ਜੋ ਕਹੋਗੇ ਮੈਂ ਉਹੀ ਕੰਮ ਕਰਾਂਗਾ। ਗੁਰੂ ਜੀ ਨੇ ਇੱਕ ਹੁਕਮਨਾਮਾ ਲਿਖ ਕੇ ਉਸਦੇ ਹੱਥ ਫੜਾ ਦਿੱਤਾ ਅਤੇ ਕਿਹਾ, ਫਲਾਣੇ ਸਿੱਖ ਨੂੰ ਇਹ ਹੁਕਮਨਾਮਾ ਦੇ ਆ, ਪਰ ਸਭ ਤੋਂ ਪਹਿਲਾਂ ਉਸ ਤੋਂ 100 ਰੁਪਈਆ ਦਰਸ਼ਨ ਭੇਟ ਲੈ ਲਈਂ, ਫਿਰ ਹੁਕਮਨਾਮਾ ਦੇਣਾ। ਗੁਰੂ ਜੀ ਦੇ ਹੁਕਮ ਅਨੁਸਾਰ ਉਹ ਪ੍ਰੇਮੀ ਚੱਲ ਪਿਆ। ਚੱਲਦਿਆਂ ਚੱਲਦਿਆਂ ਉਹ ਸਿੱਖ ਦੇ ਘਰ ਪੁੱਜ ਗਿਆ। ਰਾਮ ਰਮਈਆ ਕਰਕੇ ਉਸ ਪ੍ਰੇਮੀ ਨੇ ਆਖਿਆ, ਗੁਰੂ ਸਾਹਿਬ ਜੀ ਨੇ ਤੁਹਾਨੂੰ ਹੁਕਮਨਾਮਾ ਭੇਜਿਆ ਹੈ, ਪਰ ਪਹਿਲਾਂ ਇੱਕ 100 ਰੁਪਈਆ ਦਰਸ਼ਨ ਭੇਟ ਦਿਓ ਤਾਂ ਇਹ ਹੁਕਮਨਾਮਾ ਮਿਲੇਗਾ। ਸਿੱਖ ਬੜਾ ਗਰੀਬ ਸੀ, ਘਰ ਵਿੱਚ 100 ਰੁਪਈਆ ਵੀ ਨਹੀਂ ਸੀ। ਘਰ ਆਏ ਸਿੱਖ ਨੂੰ ਪਲੰਘ 'ਤੇ ਬਿਠਾ ਕੇ ਜਲ ਪਾਣੀ ਛਕਾ ਦਿੱਤਾ ਤੇ ਆਪਣਾ ਸਮਾਨ ਵੇਚਣ ਬਾਜ਼ਾਰ ਵਿੱਚ ਚਲਾ ਗਿਆ। ਘਰ ਦਾ ਕੁਝ ਸਮਾਨ ਵੇਚ ਕੇ 100 ਰੁਪਈਆ ਲਿਆਂਦਾ ਤੇ ਉਹ ਸਿੱਖ ਨੂੰ ਦੇ ਦਿੱਤਾ ਤੇ ਫਿਰ ਉਸ ਕੋਲੋਂ ਹੁਕਮਨਾਮਾ ਲਿਆ। ਸਿਰ 'ਤੇ ਰੱਖ ਕੇ ਉਸ ਨੂੰ ਮੱਥਾ ਟੇਕਿਆ। ਜਿਸ ਵੇਲੇ ਹੁਕਮਨਾਮਾ ਖੋਲ੍ਹਿਆ, ਉਸ ਵਿੱਚ ਲਿਖਿਆ ਸੀ ਕਿ ਕਾਰ ਸੇਵਾ ਵਾਸਤੇ 500 ਰੁਪਏ ਜ਼ਰੂਰ ਭੇਜੋ। ਸਿੱਖ ਨੇ ਮੱਥੇ ਵੱਟ ਨਹੀਂ ਪਾਇਆ ਕਿ ਗੁਰੂ ਸਾਹਿਬ ਜੀ ਨੇ ਮੇਰੇ ਵੱਲ ਇਹ ਕੀ ਲਿਖ ਭੇਜਿਆ ਹੈ, ਤੇ ਸਿੱਖ ਪੈਸਿਆਂ ਦਾ ਬੰਦੋਬਸਤ ਕਰਨ ਵਿੱਚ ਲੱਗ ਗਿਆ। ਉਹ ਉਸ ਪ੍ਰੇਮੀ ਆਦਮੀ ਨੂੰ ਘਰ ਬਿਠਾ ਕੇ ਘਰੋਂ ਤੁਰ ਪਿਆ ਤੇ ਰਾਹ ਜਾਂਦਿਆਂ ਇੱਕ ਢੰਡੋਰਚੀ ਮਿਲਿਆ। ਉਹ ਢੋਲ ਵਜਾ ਕੇ ਕਹਿ ਰਿਹਾ ਸੀ ਕਿ ਅੱਜ ਫਲਾਣੀ ਜਗ੍ਹਾ ਪਹਿਲਵਾਨਾਂ ਦੀ ਕੁਸ਼ਤੀ ਹੋਣੀ ਹੈ, ਜਿਹੜਾ ਵੀ ਮਸਕੀਨੀਏ ਪਹਿਲਵਾਨ ਨਾਲ ਕੁਸ਼ਤੀ ਕਰੇਗਾ ਉਸ ਨੂੰ ਇਨਾਮ ਜ਼ਰੂਰ ਮਿਲੇਗਾ। ਜੇ ਮਸਕੀਨੀਏ ਪਹਿਲਵਾਨ ਨੂੰ ਢਾਹ ਲਏਗਾ ਤਾਂ 1000 ਰੁਪਇਆ ਇਨਾਮ ਮਿਲੇਗਾ, ਨਹੀਂ ਤਾਂ 500। ਇਹ ਗੱਲ ਸੁਣ ਕੇ ਸਿੱਖ ਬੜਾ ਖੁਸ਼ ਹੋਇਆ। ਦਿਲ ਵਿੱਚ ਸੋਚਦਾ ਹੈ, ਗੁਰੂ ਸਾਹਿਬ ਨੇ ਆਪਣਾ ਕੰਮ ਆਪ ਹੀ ਸਵਾਰ ਲਿਆ ਹੈ। ਉਸੇ ਵੇਲੇ ਉਹ ਸਿੱਖ ਮੱਲ ਅਖਾੜੇ ਵੱਲ ਦੌੜ ਪਿਆ ਤੇ ਦੌੜਦਿਆਂ ਦੌੜਦਿਆਂ ਉਸ ਦਾ ਗਲਾ ਸੁੱਕ ਗਿਆ। ਰਾਹ ਵਿੱਚ ਇੱਕ ਖੂਹ ਵਗਦਾ ਸੀ। ਵੇਖਿਆ ਉੱਥੇ ਬਹੁਤ ਸਾਰੇ ਲੋਕ ਇਕੱਠੇ ਹੋਏ ਸਨ। ਪਰੇ ਹਟ ਜਾਓ, ਪਹਿਲਾਂ ਮੈਨੂੰ ਪਾਣੀ ਪੀਣ ਦਿਓ, ਸਿੱਖ ਨੇ ਉੱਥੇ ਪੁੱਜ ਕੇ ਕਿਹਾ। ਅੱਗੇ maskiniya pehalwan ਆਪ ਹੀ ਖਲੋਤਾ ਸੀ। ਤੈਨੂੰ ਕਿਸ ਗੱਲ ਦੀ ਕਾਹਲੀ ਹੈ, ਜਰਾ ਠਹਿਰ ਜਾ, ਹੌਸਲਾ ਕਰ, ਮਸਕੀਨੀਏ ਪਹਿਲਵਾਨ ਨੇ ਕਿਹਾ। ਤੇ ਉਹ ਸਿੱਖ ਕਹਿਣ ਲੱਗਾ, ਮੈਨੂੰ ਕਾਹਲ ਇਸ ਕਰਕੇ ਹੈ, ਮੈਂ maskiniya pehalwan ਨਾਲ ਕੁਸ਼ਤੀ ਕਰਨੀ ਹੈ, ਇਸ ਲਈ ਸਭ ਤੋਂ ਪਹਿਲਾਂ ਉੱਥੇ ਜਾਣਾ ਚਾਹੁੰਦਾ ਹਾਂ।
ਸਿੱਖ ਨੇ ਕਿਹਾ, "ਓਏ, ਤੂੰ ਜਾਈ ਮੌਤ ਕਿਉਂ ਮਰਦਾ ਹੈ? ਤੂੰ ਤਾਂ ਉਸ ਦੀ ਇੱਕ ਚਪੇੜ ਵੀ ਨਹੀਂ ਸਹਾਰ ਸਕਦਾ।" ਮਸਕੀਨੀਏ ਪਹਿਲਵਾਨ ਨੇ ਮਜ਼ਾਕੀਆ ਲਹਿਜੇ ਵਿੱਚ ਕਿਹਾ। ਇਹ ਗੱਲ ਸੁਣਦਿਆਂ ਸਿੱਖ ਨੇ ਆਪਣੀ ਸਾਰੀ ਵਿਥਿਆ ਸੁਣਾਈ ਕਿ ਮੇਰੇ ਗੁਰੂ ਸਾਹਿਬ ਨੇ ਸੇਵਾ ਲਈ 500 ਰੁਪਇਆ ਮੰਗ ਭੇਜਿਆ ਹੈ। ਉਹਨਾਂ ਦਾ ਵਚਨ ਪੂਰਾ ਕਰਨ ਵਾਸਤੇ ਮੈਂ ਕੁਸ਼ਤੀ ਕਰ ਚੱਲਿਆ ਹਾਂ। ਇਹ ਮੈਨੂੰ ਵੀ ਪਤਾ ਹੈ ਕਿ ਮੈਂ ਉਸ ਨਾਲ ਕੁਸ਼ਤੀ ਨਹੀਂ ਕਰ ਸਕਦਾ, ਪਰ ਗੁਰੂ ਦਾ ਹੁਕਮ ਮੇਰੇ ਵਾਸਤੇ ਸਭ ਤੋਂ ਅਹਿਮ ਹੈ, ਪਹਿਲਾਂ ਹੈ। ਉਸ ਹੁਕਮ ਦੀ ਪੂਰਤੀ ਲਈ ਮੈਂ ਜਾਨ ਦੇਣ ਨੂੰ ਵੀ ਤਿਆਰ ਹਾਂ। ਸਿੱਖ ਪਾਸੋਂ ਸਿਦਕੀ ਗੱਲਾਂ ਸੁਣ ਕੇ ਮਸਕੀਨੀਏ ਦਾ ਦਿਲ ਪਿਘਲ ਗਿਆ ਤੇ ਕਿਹਾ, "ਮੈਂ ਹੀ maskiniya pehalwan ਹਾਂ, ਤੂੰ ਫਿਕਰ ਨਾ ਕਰ। ਦੋ ਚਾਰ ਹੱਥ ਵਿਖਾ ਕੇ ਮੈਂ ਤੇਰੇ ਹੇਠਾਂ ਆ ਜਾਵਾਂਗਾ ਤੇ ਤੂੰ ਮੇਰੇ ਉੱਤੇ ਚੜ੍ਹ ਜਾਵੀਂ। ਇੰਜ ਤੈਨੂੰ 1000 ਰੁਪਇਆ ਵੀ ਮਿਲ ਜਾਵੇਗਾ ਤੇ ਸਾਰਿਆਂ ਵਿੱਚ ਤੇਰੀ ਜੈ ਜੈਕਾਰ ਵੀ ਹੋ ਜਾਵੇਗੀ। ਇੰਜ ਆਪੋ ਵਿੱਚ ਗੱਲਬਾਤ ਕਰਕੇ ਦੋਵੇਂ ਅਖਾੜੇ ਵਿੱਚ ਪਹੁੰਚ ਗਏ। ਬੜੇ ਢੋਲ ਢਮੱਕੇ ਵੱਜੇ, ਦੁਨੀਆ ਬਹੁਤ ਇਕੱਠੀ ਹੋਈ। ਜਿਸ ਵੇਲੇ ਮਸਕੀਨੀਏ ਦੇ ਸਾਹਮਣੇ ਉਹ ਸਿੱਖ ਆਇਆ ਤਾਂ ਲੋਕ ਹੈਰਾਨ ਹੋ ਕੇ ਕਹਿਣ ਲੱਗੇ, ਇਹ ਸੁੱਕੜੇ ਜਿਹੇ, ਇਹ ਮਰੂਏ ਜਿਹੇ ਸਿੱਖ ਨੇ ਕੀ ਕੁਸ਼ਤੀ ਕਰਨੀ ਹੈ? ਇਹ ਤਾਂ ਮੌਤ ਨੂੰ ਵਾਜਾਂ ਮਾਰਨ ਆਇਆ ਹੈ। ਦੋਵੇਂ ਕੁਝ ਚਿਰ ਆਪਸ ਵਿੱਚ ਹੇਠਾਂ ਉਤਾਂਹ ਹੁੰਦੇ ਰਹੇ। ਅਖੀਰ ਮਸਕੀਨੀਆ ਢਹਿ ਪਿਆ ਤੇ ਉਹ ਸਿੱਖ ਉਸ ਦੇ ਉੱਤੇ ਚੜ੍ਹ ਗਿਆ। ਇੰਨੇ ਨੂੰ ਲੋਕਾਂ ਨੇ ਤਾੜੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਮਸਕੀਨੀਆ ਹਾਰ ਗਿਆ ਤੇ ਉਹ ਸੁੱਕੜਾ ਜਿਹਾ ਸਿੱਖ ਜਿੱਤ ਗਿਆ। ਸਿੱਖ ਨੂੰ 1000 ਰੁਪਏ ਇਨਾਮ ਦੇ ਕੇ ਮਸਕੀਨੀਏ ਨੂੰ 500 ਰੁਪਇਆ ਮਿਲ ਗਿਆ। ਭਾਈ, ਜਿਸ ਗੁਰੂ ਦੇ ਪਿੱਛੇ ਤੂੰ ਆਪਣੀ ਜਾਨ ਗਵਾਉਣ ਲਈ ਤਿਆਰ ਹੋ ਗਿਆ ਸੀ, ਉਹ ਗੁਰੂ ਕਿੱਥੇ ਰਹਿੰਦਾ ਹੈ? ਉਸ ਗੁਰੂ ਦਾ ਦਰਸ਼ਨ ਮੈਨੂੰ ਵੀ ਕਰਵਾ ਦੇ। ਮਸਕੀਨੀਏ ਪਹਿਲਵਾਨ ਨੇ ਉਹ ਸਿੱਖ ਨੂੰ ਕਿਹਾ। ਚੰਗਾ ਭਾਈ, ਤੂੰ ਮੇਰੇ ਨਾਲ ਚੱਲ, ਸਿੱਖ ਨੇ ਕਿਹਾ। ਪਹਿਲਾਂ ਉਸ ਨੂੰ ਘਰ ਲਿਜਾ ਕੇ ਜਲ ਪਾਣੀ ਛਕਾਇਆ। ਫਿਰ ਜਿਹੜਾ ਪ੍ਰੇਮੀ ਆਦਮੀ ਘਰ ਬਿਠਾ ਕੇ ਗਿਆ ਸੀ, ਉਹ ਸਿੱਖ ਨੂੰ ਤੇ ਮਸਕੀਨੀਏ ਪਹਿਲਵਾਨ ਨੂੰ ਆਪਣੇ ਨਾਲ ਲੈ ਕੇ ਤੁਰ ਪਿਆ ਤੇ ਚਲਦੇ ਚਲਦੇ ਅੰਮ੍ਰਿਤਸਰ ਆ ਪਹੁੰਚੇ। ਗੁਰੂ ਅਰਜਨ ਪਾਤਸ਼ਾਹ ਜੀ ਗੁਰਦੁਆਰਾ ਰਾਮਸਰ ਸਾਹਿਬ ਵਾਲੀ ਜਗ੍ਹਾ ਤੇ ਬੈਠ ਕੇ ਸੁਖਮਨੀ ਸਾਹਿਬ ਦਾ ਉਚਾਰਨ ਕਰ ਰਹੇ ਸਨ। ਪੁੱਛਦੇ ਪੁੱਛਦੇ ਉੱਥੇ ਆ ਪਹੁੰਚੇ। ਗੁਰੂ ਜੀ ਅੱਗੇ ਭੇਟਾ ਰੱਖ ਕੇ ਸਿੱਖ ਨੇ ਮੱਥਾ ਟੇਕਿਆ। ਫਿਰ maskiniya pehalwan ਨੇ ਵੀ ਗੁਰੂ ਜੀ ਅੱਗੇ ਭੇਟਾ ਰੱਖ ਕੇ ਮੱਥਾ ਟੇਕਿਆ। ਤਾਂ ਗੁਰੂ ਸਾਹਿਬ ਨੇ ਮਸਕੀਨੀਏ ਨੂੰ ਕਿਹਾ, maskiniya pehalwan, ਤੂੰ ਸੁਖੀ ਵਸੇਂਗਾ, ਕਿਉਂਕਿ ਤੂੰ ਆਪਣਾ ਬਲ ਤੇ ਹੰਕਾਰ ਨੂੰ ਪਿੱਛੇ ਛੱਡ ਕੇ ਇੱਕ ਸਿੱਖ ਦੇ ਹੇਠਾਂ ਡਿੱਗ ਪਿਆ ਸਾਂ। ਤੇ ਉਦੋਂ ਹੀ ਗੁਰੂ ਅਰਜਨ ਪਾਤਸ਼ਾਹ ਜੀ ਨੇ ਸੁਖਮਨੀ ਸਾਹਿਬ ਦੇ 12ਵੇਂ ਸ਼ਲੋਕ ਵਿੱਚ ਮਸਕੀਨੀਏ ਦੀ ਸਿਫਤ ਕੀਤੀ। ਸੁਖੀ ਬਸੇ ਮਸਕੀਨੀਆਂ ਆਪ ਨਿਵਾਰ ਤਲੇ, ਵੱਡੇ ਵੱਡੇ ਹੰਕਾਰੀਆ ਨਾਨਕ ਗਰਭ ਗਲੇ।
ਜਿਹੜਾ ਮਨੁੱਖ ਗਰੀਬੀ ਗੁਣਾਂ ਨੂੰ ਧਾਰਦਾ ਹੈ, ਹੰਕਾਰ ਦੂਰ ਕਰਦਾ ਹੈ, ਉਹ ਮਨੁੱਖ ਸੁਖੀ ਵਸਦਾ ਹੈ। ਤੇ ਫਿਰ ਉਹ ਪ੍ਰੇਮੀ ਸਿੱਖ ਜੋ ਗੁਰੂ ਦਾ ਸਿੱਖ ਬਣਨ ਆਇਆ ਸੀ, ਉਹ ਗੁਰੂ ਦੇ ਸਿੱਖਾਂ ਨੂੰ ਜਾਣ ਕੇ ਧੰਨ ਧੰਨ ਕਹਿ ਉੱਠਿਆ। ਧੰਨਵਾਦ ਜੀ। Waheguru ji ਕਾ khalsa, waheguru ਜੀ ਕੀ ਫਤਿਹ।